ਮੈਨੂੰ ਬੜਾ ਅਫਸੋਸ ਹੈ ਜੀ, ਸਾਰੀ ਕੌਮ ਨੂੰ ਬੜਾ ਅਫਸੋਸ ਹੈ ਕਿ ਆਰਟੀਕਲ 19 ਦੇ ਮੁਤਾਬਕ ਸਾਨੂੰ ਆਜ਼ਾਦੀ ਹੈ ਕਿ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਆਪਣੀ ਗੱਲ ਕਰ ਸਕਦੇ ਹਾਂ ਤੇ ਬੈਠ ਵੀ ਸਕਦੇ ਹਾਂ ਤੇ ਪ੍ਰੋਟੈਸਟ ਵੀ ਕਰ ਸਕਦੇ ਹਾਂ। ਪਰ ਹਰਿਆਣਾ ਸਰਕਾਰ ਨੇ, BJP ਨੇ, ਸੈਂਟਰ ਦੀ BJP, Modi ਦੀ ਸਰਕਾਰ ਦੇ ਹੁਕਮ ਦੇ ਉੱਤੇ ਸਾਡੇ ਪੰਜਾਬ ਦੇ ਉੱਤੇ ਜਿਹੜੇ ਰਸਤੇ ਹਰਿਆਣੇ ਨੂੰ ਜਾਂਦੇ ਆ, ਉੱਥੇ ਬੜੇ ਤਕੜੇ ਤਕੜੇ ਬੈਰੀਅਰ ਲਗਾਤੇ ਹੈ। ਤੇ ਸਾਡੇ ਕਿਸਾਨ, ਇਹਨਾਂ ਦੀਆਂ ਮੰਗਾਂ ਹੈਗੀਆਂ ਕਿ ਸਵਾਮੀਨਾਥਨ ਰਿਪੋਰਟ ਲਾਗੂ ਹੋ ਜੇ, ਜਿਹੜੇ ਕਿਸਾਨ ਆਪਣਾ ਸਰੀਰ ਛੱਡ ਗਏ ਹੈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਕਰਜ਼ੇ ਹੈ ਉਹ ਮਾਫ ਕੀਤੇ ਜਾਣ, ਜਿਹਦੇ ਨਾਲ ਖੁਦਕਸ਼ੀਆਂ ਖਤਮ ਹੋ ਜਾਣ ਔਰ MSP ਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਵੇ। 1947 ਤੋਂ ਪਹਿਲਾਂ ਸਾਡੇ ਖੇਤੀਬਾੜੀ ਦੇ ਵਜ਼ੀਰ ਸੀਗੇ ਸਰ ਛੋਟੂ ਰਾਮ। ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ, ਜਿਹੜਾ ਅੱਜ ਪਾਕਿਸਤਾਨ 'ਚ ਵੀ ਹੈ, ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿੱਤੇ ਸੀਗੇ, ਜਿਹਦੇ ਨਾਲ ਬਹੁਤ ਜ਼ਿਆਦਾ ਖੁਸ਼ਹਾਲੀ ਵਧੀ ਸੀਗੀ। ਪਰ ਆਹ ਜਿਹੜੀ ਹਿੰਦੂਤਵਾ ਸਰਕਾਰ ਹੈ, BJP RSS ਦੀ, ਇਹ ਸਿਰਫ ਦੁਕਾਨਦਾਰਾਂ ਦੀ ਸਰਕਾਰ ਹੈ। ਇਹ ਲੋਕ ਜਮ੍ਹਾਂਖੋਰੀ ਕਰਦੇ ਹੈ, ਫਿਰ ਬਲੈਕ ਕਰਦੇ ਹੈ, ਫਿਰ ਪੈਸਾ ਬਣਾਉਂਦੇ ਹੈ। ਜਿਹੜੇ ਕਿਸਾਨ ਸਾਰੀ ਦੁਨੀਆ ਨੂੰ, ਅੱਜ ਇੰਡੀਆ ਕਣਕ ਤੇ ਝੋਨਾ ਬਾਹਰ ਦੇ ਮੁਲਕਾਂ ਨੂੰ ਭੇਜ ਰਿਹਾ ਹੈ, ਕਿਉਂ ਕਰਕੇ ਜਿਹੜੇ ਆਪਣੀ ਕਣਕ ਯੂਕਰੇਨ ਤੇ ਰੂਸ ਤੋਂ ਆਉਂਦੀ ਸੀਗੀ, ਉਹਦੇ ਜੰਗ ਕਰਕੇ ਉੱਥੇ ਕੋਈ ਕਣਕ ਦੀ ਬਿਜਾਈ ਨਹੀਂ ਹੋ ਰਹੀ ਤੇ ਸਿਰਫ ਹਰਿਆਣੇ ਤੇ ਪੰਜਾਬ ਦਾ ਕਿਸਾਨ ਹੈ ਜਿਹੜਾ ਪੂਰੀ ਤਰ੍ਹਾਂ ਮਿਹਨਤ ਦੇ ਨਾਲ ਸਾਰੇ ਮੁਲਕ ਨੂੰ ਝੋਨਾ ਵੀ ਦੇ ਰਿਹਾ ਹੈ ਤੇ ਕਣਕ ਵੀ ਦੇ ਰਿਹਾ ਹੈ। ਪਰ ਕਿਉਂ ਕਰਕੇ ਇਹ ਸਰਕਾਰ ਇਹ ਲੋਕਾਂ ਦੀ ਹੈ ਜਿਹੜੇ ਦੁਕਾਨਦਾਰ ਤੇ ਬਲੈਕੀਏ ਹੈਗੇ ਹੈ। ਇਹ ਕਿਸਾਨਾਂ ਦਾ ਜਿਹੜਾ ਸੰਵਿਧਾਨਕ ਹੱਕ ਹੈ ਪ੍ਰੋਟੈਸਟ ਕਰਨ ਦਾ, ਮੁਜ਼ਾਹਰਾ ਕਰਨ ਦਾ, ਐ ਕੀਤਾ ਹੋਇਆ ਕਿ ਜਿਵੇਂ ਪਾਕਿਸਤਾਨ ਦੀ ਮਿਲਟਰੀ ਨੇ ਆਉਣਾ ਹੋਏ, ਉਸ ਲੈਵਲ ਦੇ ਉੱਤੇ ਇਹਨਾਂ ਨੇ ਪ੍ਰਬੰਧ ਕੀਤੇ ਹੈ। ਔਰ ਮੈਂ ਇੱਥੇ ਪਟਿਆਲੇ ਰਜਿੰਦਰਾ ਹਸਪੀਟਲ ਦੇ ਵਿੱਚ ਹੈਗਾ, ਸਾਰੀ ਮੇਰੀ ਪਾਰਟੀ ਮੇਰੇ ਨਾਲ ਹੈ, ਤੁਸੀਂ ਹੋ। ਇੱਕ ਕਿਸਾਨ ਤਾਂ ਫੱਟੜ ਹੋਇਆ ਪੂਰਾ ਹੋ ਚੁੱਕਿਆ, ਉਹਦੇ ਸੱਟਾਂ ਬਹੁਤ ਲੱਗੀਆਂ ਸੀ, ਉਹ ਮੋਚਰੀ 'ਚ ਹੈ। ਇੱਕ ਕਿਸਾਨ ਦੇ ਸਿਰ ਦੇ ਵਿੱਚ ਗੋਲਾ ਲੱਗਿਆ, ਰਜਿੰਦਰਾ ਹਸਪੀਟਲ ਨੇ ਕਿਹਾ ਕਿ ਅਸੀਂ ਇਸ ਦਾ ਇਲਾਜ ਨਹੀਂ ਕਰਾ ਸਕਦੇ ਤੇ ਉਸ ਨੂੰ ਪੀਜੀਆਈ ਭੇਜਿਆ ਹੋਇਆ। ਬਾਕੀ ਦੇ 13 ਕਿਸਾਨ ਇੱਥੇ ਐਡਮਿਟ ਹੈ, ਜਿਨ੍ਹਾਂ ਨੂੰ ਮੈਂ ਮਿਲਣ ਚੱਲਿਆ। ਜੇ ਤੁਸੀਂ ਸਿਆਣੇ ਬੰਦੇ ਹੋ, ਜਿਵੇਂ ਪੰਜਾਬ ਦੇ ਉੱਤੇ ਨਾਕੇ ਲਾਤੇ ਹੈ, ਰਾਜਸਥਾਨ ਨੂੰ ਜਾਣ ਦੇ ਉੱਤੇ ਨਾਕੇ ਲਾਤੇ ਹੈ, ਤੁਸੀਂ ਸਾਰੇ ਸਮਝਦਾਰ ਹੋ। ਫਿਰ ਅੱਜ ਹਿੰਦੁਸਤਾਨ ਦਾ ਨਕਸ਼ਾ ਬਦਲ ਕੇ ਦਿੱਤਾ ਗਿਆ। ਅੱਜ ਨਕਸ਼ੇ ਤੋਂ ਜਿਹੜੇ ਪਹਾੜ ਵਾਲੇ ਪਾਸੇ ਪੰਜਾਬ ਹੈ, ਜੰਮੂ ਕਸ਼ਮੀਰ ਹੈ, ਲਦਾਖ ਹੈ ਤੇ ਹਿਮਾਚਲ ਪ੍ਰਦੇਸ਼ ਦੇ ਦੋ ਜ਼ਿਲ੍ਹੇ ਹੈ, ਚੰਬਾ ਤੇ ਕਾਂਗੜਾ, ਉਹ ਹਿੰਦੁਸਤਾਨ ਤੋਂ ਟੁੱਟ ਚੁੱਕੇ ਹੈ। ਜੇ ਸਾਡੇ ਕੋਲੇ ਅੱਜ ਫਤਵਾ ਹੁੰਦਾ, ਜਿਵੇਂ ਬੰਗਲਾਦੇਸ਼ ਦੇ ਰਹਿਮਾਨ ਨੂੰ ਸੀਗਾ, ਮੁਜੀਬੁਰ ਰਹਿਮਾਨ ਨੂੰ, ਉਹਦੀ ਪਾਕਿਸਤਾਨ ਪਾਰਲੀਮੈਂਟ ਦੇ ਵਿੱਚ ਬਹੁਤ ਗਿਣਤੀ ਆ ਗਈ ਸੀ, ਪਰ ਪਾਕਿਸਤਾਨ ਦੇ ਸਿਆਸਤਦਾਨਾਂ ਨੂੰ ਕਬੂਲ ਨਹੀਂ ਸੀਗਾ ਕਿ ਮੁਜੀਬੁਰ ਰਹਿਮਾਨ ਇੱਕ ਬੰਗਾਲੀ ਆਦਮੀ ਸਾਡਾ ਪ੍ਰਾਈਮ ਮਿਨਿਸਟਰ ਬਣੇ। ਫਿਰ ਮੁਜੀਬੁਰ ਰਹਿਮਾਨ ਨੇ ਤੇ ਉਹਦੀ ਪਾਰਟੀ ਨੇ ਇੱਕ ਐਲਾਨ ਕਰ ਦਿੱਤਾ ਸੀ ਕਿ ਅਸੀਂ ਪਾਕਿਸਤਾਨ ਤੋਂ ਟੁੱਟਣਾ ਚਾਹੁੰਦੇ ਹਾਂ ਤੇ ਸਾਡਾ ਆਜ਼ਾਦ ਮੁਲਕ ਬਣੇ। ਇਹ ਉਸ ਨੂੰ ਇਹ ਫਤਵਾ ਸੀਗਾ। ਅੱਜ ਜੇ ਪੰਜਾਬ ਦਾ ਫਤਵਾ ਮੇਰੇ ਕੋਲੇ ਹੁੰਦਾ ਉਹੋ ਜਿਹਾ, ਮੈਂ ਵੀ ਉਹੋ ਜਿਹਾ ਐਲਾਨ ਕਰ ਦੇਣਾ ਸੀਗਾ। ਅਸੀਂ ਅੱਕੇ ਪਏ ਹਾਂ ਕਿ ਸਿੱਖਾਂ ਦੀ ਤੇ ਪੰਜਾਬੀਆਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਲਖੀਮਪੁਰ ਖੇੜੀ ਦੇ ਵਿੱਚ ਜਿਹੜੇ ਸਿੱਖ ਕਿਸਾਨ ਮਾਰੇ ਸੀਗੇ, ਉਹਨਾਂ ਦੇ ਕਾਤਲ ਨੂੰ ਸੁਪਰੀਮ ਕੋਰਟ ਨੇ ਵੀ ਜ਼ਮਾਨਤਾਂ ਦੇ ਦਿੱਤੀ ਹੈ। ਹੁਣ ਅਸੀਂ ਜਾਈਏ ਕਿੱਥੇ? ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕਿਸਾਨ ਮੋਰਚੇ ਦੀ ਪੂਰੀ ਸਪੋਰਟ ਕਰੀਏ। ਜਿਹੜੇ ਕਿਸਾਨ ਮੋਰਚੇ ਦੇ ਵਿੱਚ ਨਹੀਂ ਜਾ ਰਹੇ ਕਿਸਾਨ ਜਥੇਬੰਦੀਆਂ, ਉਹ ਸਾਥ ਦੇਣ।